ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪ ਜੀ ਦਾ ਇੱਕ ਵਾਰ ਫਿਰ ਤੋਂ ਆਪ ਜੀ ਦੇ ਆਪਣੇ ਚੈਨਲ teaching with livjeet ਵਿੱਚ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ ਕਿ ਆਪ ਜੀ ਨਾਲ ਅਸੀਂ ਪੋਲੀਟੀਕਲ ਨਾਲ ਸੰਬੰਧਿਤ ਵੀਡੀਓ ਸ਼ੇਅਰ ਕਰਦੇ ਆ ਰਹੇ ਹਾਂ, ਤਾਂ ਹੁਣ ਜਿਹੜੀ ਅਸੀਂ ਆਪ ਜੀ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ, ਸੰਤ ਥਾਮਸ ਏਕਵੀਨਾਸ ਦੀ ਵੀਡੀਓ ਹੈ। ਸੰਤ ਥਾਮਸ ਆਗਸਟਾਈਨ ਦੀ ਵੀਡੀਓ ਆਪ ਜੀ ਨਾਲ ਪਹਿਲੇ ਹੀ ਸ਼ੇਅਰ ਕਰ ਚੁੱਕੇ ਹਾਂ। ਸੰਤ ਏਕਵੀਨਾਸ ਦੀ ਵੀਡੀਓ ਦੀ ਡਿਮਾਂਡ ਆਈ ਸੀ, ਜੋ ਆਪ ਜੀ ਨਾਲ ਅੱਜ ਸ਼ੇਅਰ ਕਰਨ ਜਾ ਰਹੇ ਹਾਂ। ਤਾਂ ਆਪ ਜੀ ਦੇਖਦੇ ਹਾਂ ਕਿ ਇੰਟਰੋਡਕਸ਼ਨ। ਤਾਂ ਦੇਖੋ, ਚਾਰ ਪ੍ਰਮੁੱਖ ਵਿਧੀਆਂ ਸਨ: ਧਰਮ ਸ਼ਾਸਤਰ, ਤਰਕ ਸ਼ਾਸਤਰ, ਦਰਸ਼ਨ ਸ਼ਾਸਤਰ ਅਤੇ ਰਾਜਨੀਤੀ ਸ਼ਾਸਤਰ। ਇਹ ਪ੍ਰਮੁੱਖ ਵਿਧੀਆਂ ਸਨ ਜਿਨ੍ਹਾਂ ਦਾ ਸਮਾਂ ਬਾਰਾਂ ਸੌ ਪੱਚੀ ਤੋਂ ਲੈ ਕੇ ਬਾਰਾਂ ਸੌ ਚੁਹੱਤਰ ਤੱਕ ਦਾ ਸਮਾਂ ਸੀ, ਜੋ ਕਿ ਸੰਤ ਏਕਵੀਨਾਸ ਲਈ ਵਰਦਾਨ ਸਿੱਧ ਹੋਇਆ, ਜਾਂ ਇੰਝ ਕਹਿ ਕਹਿ ਸਕਦੇ ਹਾਂ ਕਿ ਸੰਤ ਏਕਵੀਨਾਸ ਇਸ ਲਈ ਵਰਦਾਨ ਸਿੱਧ ਹੋਏ। ਆਪ ਨੂੰ ਮੱਧਕਾਲ ਦਾ ਸਭ ਤੋਂ ਮਹਾਨ ਵਿਚਾਰਕ ਹੋਣ ਦਾ ਮਾਣ ਪ੍ਰਾਪਤ ਹੈ। ਏਕਵੀਨਾਸ ਦਾ ਸਭ ਤੋਂ ਮਹਾਨ ਜਿਹੜਾ ਕੰਮ ਸੀ, ਉਹ ਸੀ ਆਪਣੇ ਆਪ ਨੇ ਜਿਹੜਾ ਵੱਖ-ਵੱਖ ਰਾਜਨੀਤਿਕ ਵਿਚਾਰਕ ਸਨ, ਉਹਨਾਂ ਦੀ ਵਿਚਾਰਧਾਰਾ ਨੂੰ ਇਕੱਠਾ ਕੀਤਾ ਅਤੇ ਇੱਕ ਲੜੀ ਵਿੱਚ ਪਰੋਇਆ ਅਤੇ ਵਿਚਾਰਕਾਂ ਨੂੰ ਕਹਿ ਸਕਦੇ ਹਾਂ ਕਿ ਏਕਤਾ ਦੇ ਸੂਤਰ ਵਿੱਚ ਆਪਣੇ ਬੰਨ੍ਹ ਦਿੱਤਾ। ਤਾਂ ਆਪ ਜੀ ਦਾ ਇਹ ਬਹੁਤ ਹੀ ਮਹੱਤਵਪੂਰਨ ਜਿਹੜਾ ਹੀ ਉਹ ਮਹਾਨ ਕੰਮ ਸੀ, ਜਿਹੜਾ ਕਿ ਆਪ ਜੀ ਨੇ ਵੱਖ-ਵੱਖ ਵਿਚਾਰਕਾਂ, ਜੋ ਮੱਧਕਾਲ ਦੇ ਵਿਚਾਰਕ ਸਨ ਜਾਂ ਉਸ ਤੋਂ ਪਹਿਲੇ ਦੇ ਵਿਚਾਰਕ ਸਨ, ਉਹਨਾਂ ਵਿਚਾਰਕਾਂ ਨੂੰ ਇੱਕ ਲੜੀ ਦੇ ਸੂਤਰ ਵਿੱਚ ਜਿਹੜਾ ਉਹ ਬੰਨ੍ਹਿਆ। ਇਸ ਲਈ ਜਿਹੜਾ ਕਹਿੰਦੇ ਹਨ ਕਿ ਬਾਰਾਂ ਸੌ ਪੱਚੀ ਤੋਂ ਬਾਰਾਂ ਸੌ ਪਝੱਤਰ ਦਾ ਸਮਾਂ ਜਿਹੜਾ ਹੈ ਉਹ ਸੰਤ ਏਕਵੀਨਾਸ ਲਈ ਜਾਂ ਆਪ ਜਿਹੜਾ ਇਸ ਸਮੇਂ ਲਈ ਜਿਹੜਾ ਉਹ ਵਰਦਾਨ ਸਿੱਧ ਹੋਏ। ਤਾਂ ਦੇਖਦੇ ਹਾਂ, ਤਾਂ ਡੈਫੀਨੇਸ਼ਨ ਦੇਖ ਲੈਂਦੇ ਹਾਂ ਇੱਕ ਵਾਸਟਰ ਦੇ ਅਨੁਸਾਰ, ਇਨਵਰਟਡ ਕੋਮਾਸ ਦੇ ਵਿੱਚ ਆਪ ਜੀ ਨੇ ਦੇਣੀ ਹੈ। ਤਾਂ ਏਕਵੀਨਾਸ ਵਿਸ਼ਵ ਦੇ ਇੱਕ ਮਹਾਨ ਵਿਵਸਥਿਤ ਦਾਰਸ਼ਨਿਕਾਂ ਵਿੱਚੋਂ ਇੱਕ ਸੀ। ਉਹਨਾਂ ਉਹਨਾਂ ਨੇ ਉਸ ਉਸ ਸਭ ਨੂੰ ਇਕੱਠਾ ਰੱਖਣਾ ਜਾਂ ਰੱਖਿਆ ਸੀ ਜੋ ਪਹਿਲਾਂ ਵੱਖ-ਵੱਖ ਪਿਆ ਹੋਇਆ ਸੀ ਅਤੇ ਜੋ ਪਹਿਲਾਂ ਘੱਟ ਜਾਂ ਵੱਧ ਰੂਪ ਤੋਂ ਟੁਕੜਿਆਂ ਵਿੱਚ ਸੀ, ਇਸ ਤੋਂ ਇੱਕ ਸੁੰਦਰ ਭਵਨ ਕਰਨ ਦਾ ਨਿਰਮਾਣ ਕਰਨਾ ਸੀ। ਕਹਿਣ ਦਾ ਭਾਵ ਹੈ ਕਿ ਜੋ ਵੱਖ-ਵੱਖ ਕਿੱਸਿਆਂ ਦੇ ਵਿੱਚ ਜੋ ਵਿਚਾਰਧਾਰਾਵਾਂ ਸਨ, ਉਹਨਾਂ ਨੂੰ ਇੱਕ ਸੁੰਦਰ ਤਰੀਕੇ ਨਾਲ ਜੋੜਨਾ ਸੀ। ਕਹਿਣ ਦਾ ਭਾਵ ਹੈ ਕਿ ਵਿਚਾਰਧਾਰਾ ਨੂੰ ਇੱਕ ਸੁੰਦਰ ਭਵਨ ਦੇ ਰੂਪ ਵਿੱਚ ਤਿਆਰ ਕਰਨਾ ਸੀ, ਤਾਂ ਕਿ ਜਿਹੜਾ ਉਹ ਸਾਫ਼ ਤੇ ਸਪਸ਼ਟ ਜਿਹੜੀ ਹੈ ਉਹ ਸਮਝਣ ਵਿੱਚ ਆ ਸਕੇ। ਤਾਂ ਦੇਖਦੇ ਹਾਂ ਅੱਗੇ, ਜਨਮ ਅਤੇ ਰਚਨਾਵਾਂ, Birth and Works of Saint Thomas Aquinas. ਆਪ ਜੀ ਦਾ ਜਨਮ ਇਟਲੀ ਦੇ ਨੈਪਲਸ ਰਾਜ ਦੇ ਐਕਨੀਵੋ ਨਗਰ ਵਿੱਚ ਬਾਰਾਂ ਸੌ ਪੱਚੀ ਵਿੱਚ ਹੋਇਆ। ਆਪ ਜੀ ਨੇ ਆਪਣਾ ਜੀਵਨ ਖੁਸ਼ਹਾਲੀ ਅਤੇ ਧਰਮ ਤੇ ਆਧਾਰਿਤ ਅਪਣਾਇਆ ਅਤੇ ਬਿਤਾਇਆ।
ਪੰਜ ਸਾਲ ਦੀ ਉਮਰ ਵਿੱਚ ਹੀ ਆਪ ਨੂੰ ਮੋਂਟ ਕੈਮਿਨੋ ਨਾਮ ਦੇ ਸਕੂਲ ਵਿੱਚ ਆਪ ਜੀ ਨੂੰ ਜੋ ਹੈ ਦਾਖਲ ਕਰਵਾਇਆ ਗਿਆ, ਜੋ ਕਿ ਉੱਥੇ ਆਪ ਬਾਰਾਂ ਵਰ੍ਹੇ ਤੱਕ ਰਹੇ। ਕਿਉਂਕਿ ਆਪ ਜੀ ਦੇ ਪਿਤਾ ਜੀ ਆਪ ਜੀ ਨੂੰ ਰਾਜ ਅਧਿਕਾਰੀ ਬਣਾਉਣਾ ਚਾਹੁੰਦੇ ਸਨ, ਇਸ ਲਈ ਆਪ ਜੀ ਦੀ ਵਿੱਦਿਆ ਦਾ ਜੋ ਹੈ ਉੱਚ ਪ੍ਰਬੰਧ ਕੀਤਾ ਗਿਆ। ਆਪ ਜੀ ਦੀ ਦੇਖਭਾਲ ਜਾਂ ਆਪ ਜੀ ਦਾ ਬਚਪਨ ਹੀ ਧਾਰਮਿਕ ਬਿਰਤੀ ਵਾਲਾ ਬੀਤਿਆ ਸੀ, ਕਿਉਂਕਿ ਆਪ ਜੀ ਦੇ ਮਾਤਾ ਪਿਤਾ ਦੋਨੋਂ ਹੀ ਜਿਹੜੇ ਹੈ ਧਾਰਮਿਕ ਬਿਰਤੀ ਵਾਲੇ ਸਨ। ਬਾਰਾਂ ਸੌ ਚੁਤਾਲੀ ਈਸਵੀ ਵਿੱਚ ਆਪ ਨੇ ਡੋਮੀਨੀਅਨ ਆਰਡਰ ਦੀ ਜਿਹੜੀ ਹੈ ਮੈਂਬਰਸ਼ਿਪ ਨੂੰ ਸਵੀਕਾਰ ਕਰ ਲਿਆ, ਕਿਉਂਕਿ ਕੁਝ ਵਿਰੋਧ ਪੈਦਾ ਹੋ ਗਿਆ ਆਪ ਜੀ ਔਰ ਆਪ ਜੀ ਦੇ ਪਰਿਵਾਰ ਵਿੱਚ। ਉਹ ਆਪ ਜੀ ਨੂੰ ਸੰਤ ਬਣਾ ਸੰਤ ਬਣਾਉਣਾ ਚਾਹੁੰਦੇ ਸਨ ਜਾਂ ਧਾਰਮਿਕ ਹੀ ਬਿਰਤੀ ਵਾਲਾ ਬਣਾਉਣਾ ਚਾਹੁੰਦੇ ਸਨ। ਆਪ ਬੇਸ਼ੱਕ ਧਾਰਮਿਕ ਬਿਰਤੀ ਵਾਲੇ ਸਨ, ਪਰ ਆਪ ਜੀ ਦਾ ਜਿਹੜਾ ਹੈ ਉਹ ਇੰਟਰਸਟ ਹੈ ਔਰ ਬਹੁਤ ਬਹੁਤ ਸਾਰੀਆਂ ਚੀਜ਼ਾਂ ਵਿੱਚ ਸੀ, ਕਿਉਂਕਿ ਆਪ ਜੀ ਨੂੰ ਤਰਕ ਸ਼ਾਸਤਰ, ਦਾਰਸ਼ਨਿਕ ਸ਼ਾਸਤਰ, ਰਾਜਨੀਤੀ ਸ਼ਾਸਤਰ ਆਦਿ ਜਿਹੜੀਆਂ ਧਰਮ ਸ਼ਾਸਤਰ ਆਦਿ ਵਿਧੀਆਂ ਨਾਲ ਵੀ ਜੋੜਿਆ ਜਾਂਦਾ ਹੈ। ਇਸ ਕਰਕੇ ਥੋੜ੍ਹੀ ਜਿਹੀ ਵਿਰੋਧਤਾ ਦੇ ਕਾਰਨ ਜਿਹੜਾ ਹੈ ਆਪਨੇ ਡੋਮੀਨੀਅਨ ਆਰਡਰ ਦੀ ਜਿਹੜੀ ਹੈ ਮੈਂਬਰਸ਼ਿਪ ਨੂੰ ਸਵੀਕਾਰ ਕਰ ਲਿਆ ਸੀ। ਆਪ ਜੀ ਨੇ ਜਿਹੜੇ ਆਪ ਜੀ ਦੇ ਇੱਥੇ ਗੁਰੂ ਬਣੇ ਐਲਬਰਟ ਮਹਾਨ ਕੋਲ ਆਪ ਜੀ ਨੇ ਚਾਰ ਸਾਲ ਤੱਕ ਜਿਹੜੀ ਹੈ ਉਹ ਅਧਿਐਨ ਕੀਤਾ ਤੇ ਆਪ ਨੇ ਅਰਸਤੂ ਦੀਆਂ ਬਹੁਤ ਸਾਰੀਆਂ ਰਚਨਾਵਾਂ ਸਨ ਜਿਹੜੀਆਂ ਆਪ ਜੀ ਨੇ ਉਹਨਾਂ ਦਾ ਗਹਿਰਾਈ ਨਾਲ ਜਿਹੜਾ ਹੈ ਉਹ ਅਧਿਐਨ ਕੀਤਾ ਅਤੇ ਬਾਰਾਂ ਸੌ ਬਵੰਜਾ ਵਿੱਚ ਆਪ ਨੇ ਅਧਿਐਨ ਅਤੇ ਲੇਖਣ ਦਾ ਜਿਹੜਾ ਹੈ ਉਹ ਕਿੱਤਾ ਅਪਣਾ ਲਿਆ। ਮਤਲਬ ਜਿਹੜਾ ਉਹ ਕੰਮ ਹੈ ਆਪ ਜੀ ਨੇ ਲੇਖਣ ਦਾ, ਰਾਈਟਿੰਗ ਦਾ ਜਿਹੜਾ ਹੈ ਉਹ ਅਧਿਐਨ ਦਾ ਜਿਹੜਾ ਉਹ ਅਪਣਾ ਲਿਆ। ਪੜ੍ਹਨ ਪੜ੍ਹਾਈ ਦੇ ਵਿੱਚ ਆਪ ਜੀ ਪੈ ਗਏ, ਕਿਉਂਕਿ ਆਪ ਜੀ ਇਸ ਸਮੇਂ ਤੱਕ ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਅਰਸਤੂ ਦੀਆਂ ਪੜ੍ਹ ਚੁੱਕੇ ਸੀ। ਆਪ ਜੀ ਦੇ ਬਹੁਤ ਵਿਚਾਰ ਜਿਹੜੇ ਹਨ ਉਹ ਅਰਸਤੂ ਨਾਲ ਮੈਚ ਕਰਦੇ ਹਨ। ਤਾਂ ਦੇਖਦੇ ਹਾਂ ਆਪ ਜੀ ਦੀਆਂ ਰਚਨਾਵਾਂ, ਵਰਕਸ ਆਪ ਜੀ ਦੇ ਦੇਖਦੇ ਹਨ, ਜੋ ਕਿ ਬਹੁਤ ਮਹਾਨ ਹੁੰਦੇ ਹਨ ਕਿਸੇ ਦਾਰਸ਼ਨਿਕ ਦੇ। ਤਾਂ ਫਸਟ ਹੈ ਐਥਿਕਸ, ਸੈਕਿੰਡ ਹੈ ਪੋਲੀਟਿਕਸ, ਥਰਡਸ ਹੈ ਸੈਮੋਥੋਲੋਜਾਈ ਆਪ ਜੀ ਦੀ ਇੱਕ ਥਰਡ ਰਚਨਾ। ਫੋਰ ਦੇਖਦੇ ਹਾਂ ਰੂਲ ਆਫ ਪ੍ਰਿੰਸਿਸ ਆਪ ਜੀ ਦੀ ਜਿਹੜੀ ਹੈ ਪੰਜਵੀਂ ਰਚਨਾ ਆਈ ਸੁਮਾ ਕੋਂਟਰਾ ਜੈਂਟਲਾਈਜ਼। ਇੱਕ ਹੋਰ ਰਚਨਾ ਆਪ ਜੀ ਦੀ ਬਹੁਤ ਮਹਾਨ ਹੈ ਔਨ ਕਿੰਗਸ਼ਿਪ, ਆਪ ਜੀ ਦੀ ਇੱਕ ਹੋਰ ਛੇਵੀਂ ਰਚਨਾ ਜੋ ਹੈ ਆਪ ਜੀ ਨੇ ਲਿਖੀ। ਇਸ ਤੋਂ ਇਲਾਵਾ ਦੇਖਦੇ ਹਾਂ ਥ ਸੰਤ ਥਾਮਸ ਏਕਵੀਨਾਸ ਦੇ ਰਾਜਨੀਤਿਕ ਵਿਚਾਰ। ਤਾਂ ਪਹਿਲਾ ਦੇਖਦੇ ਹਾਂ, ਏਕਵੀਨਾਸ ਰਾਜ ਨੂੰ ਇੱਕ ਕੁਦਰਤੀ ਸੰਸਥਾ ਮੰਨਦੇ ਹਨ। ਦੂਸਰਾ ਦੇਖਦੇ ਹਾਂ, ਰਾਜ ਭਲਾਈ ਦੀ ਸੰਸਥਾ ਹੈ। ਏਕਵੀਨਾਸ ਦਾ ਮੰਨਣਾ ਹੈ ਕਿ ਰਾਜ ਜੋ ਹੈ ਇੱਕ ਕਲਿਆਣਕਾਰੀ ਜਾਂ ਰਾਜ ਭਲਾਈ ਦੀ ਜਿਹੜੀ ਹੈ ਉਹ ਸੰਸਥਾ ਹੈ। ਤੀਸਰਾ ਦੇਖਦੇ ਹਾਂ, ਰਾਜ ਜਨ ਕਲਿਆਣ ਵਾਲੀ ਸੰਸਥਾ ਹੈ। ਅੱਗੇ ਦੇਖੋ, ਅਰਸਤੂ ਵਾਂਗ ਰਾਜ ਦੇ ਵਿਚਾਰ ਵਿਚਾਰ ਜਿਹੜੇ ਏਕਵੀਨਾਸ ਦੇ ਵੀ ਇੱਕ ਸਮਾਨ ਹੀ ਹਨ, ਮਤਲਬ ਕਿ ਦੋਨਾਂ ਦੇ ਸਮਾਨਾਂ ਵਿੱਚ, ਦੋਨਾਂ ਦੇ ਵਿਚਾਰਾਂ ਵਿੱਚ ਰਾਜ ਨੂੰ ਲੈ ਕੇ ਜਿਹੜੀ ਇੱਕ ਸਮਾਨਤਾ ਪਾਈ ਜਾਂਦੀ ਹੈ। ਦੂਸਰਾ ਦੇਖਦੇ ਹਾਂ ਰਾਸ਼ਟਰੀ ਰਾਜ ਦਾ ਸਮਰਥਨ। ਕਿਉਂਕਿ ਏਕਵੀਨਾਸ ਪਰਮਾਤਮਾ ਬਿਰਤੀ ਵਾਲੇ ਸੰਤ ਸੀ, ਇਸ ਲਈ ਉਹ ਅਜਿਹੇ ਰਾਸ਼ਟਰ ਰਾਜ ਦਾ ਸਥਾਪਨਾ ਕਰਨਾ ਚਾਹੁੰਦੇ ਹਨ ਜਿਸ ਦਾ ਅੰਤਿਮ ਸੋਮਾ ਪਰਮਾਤਮਾ ਹੈ। ਅੱਗੇ ਦੇਖਦੇ ਹਾਂ ਸ਼ਾਸਨ ਪ੍ਰਣਾਲੀਆਂ ਦਾ ਵਰਗੀਕਰਨ। ਤਾਂ ਦੇਖਦੇ ਹਾਂ ਅਰਸਤੂ ਵਾਂਗ ਥਾਮਸ ਏਕਵੀਨਾਸ ਹੇਠ ਲਿਖੀਆਂ ਜਿਹੜੀਆਂ ਪ੍ਰਣਾਲੀਆਂ ਦਾ ਜਿਹੜਾ ਹੈ ਉਹ ਸਮਰਥਨ ਕਰਦੇ ਹਨ। ਤਾਂ ਦੇਖੋ, ਕੁਲੀਨ ਤੰਤਰ, ਸਰਵ ਤੰ ਸਰਵ ਜਨਤੰਤਰ ਅਤੇ ਰਾਜਤੰਤਰ, ਇਹਨਾਂ ਦਾ ਜਿਹੜਾ ਹੈ ਉਹ ਸਮਰਥਨ ਕਰਦੇ ਹਨ। ਤਾਂ ਜਿਹੜੀਆਂ ਪ੍ਰਣਾਲੀਆਂ ਦਾ ਉਹ ਬੁ ਜਿਹੜੀਆਂ ਉਹਨਾਂ ਨੂੰ ਬੁਰੀਆਂ ਲੱਗਦੀਆਂ ਹਨ ਜਾਂ ਜਿਨ੍ਹਾਂ ਦਾ ਉਹ ਸਮਰਥਨ ਨਹੀਂ ਕਰਦੇ, ਉਹ ਹਨ ਨਿਰੰਕੁਸ਼ ਤੰਤਰ, ਧਨੀ ਤੰਤਰ ਅਤੇ ਜਨਤੰਤਰ। ਤਾਂ ਇਹਨਾਂ ਹੀ ਮੁੱਖ ਤਿੰਨ ਪ੍ਰਣਾਲੀਆਂ ਜਿਹੜਾ ਅਰਸਤੂ ਜਿਹੜਾ ਦੁਆਰਾ ਜਿਹੜਾ ਵਿਰੋਧ ਕੀਤਾ ਗਿਆ ਸੀ, ਜੋ ਕਿ ਸੰਤ ਏਕਵੀਨਾਸ ਦੇ ਵਿਚਾਰਾਂ ਨਾਲ ਮੇਲ ਖਾਂਦੇ ਹਨ। ਨੰਬਰ ਚਾਰ ਦੇਖਦੇ ਹਾਂ ਰਾਜਾ ਦੇ ਕੰਮ। ਜਿਹੜਾ ਸ਼ਾਸਕ ਹੈ ਉਸਦੇ ਕੰਮ ਦੇਖੋ ਹੇਠ ਲਿਖੇ ਦੱਸਦੇ ਹਨ। ਨੰਬਰ ਇੱਕ ਦੇਖਦੇ ਦੇਖਦੇ ਹਾਂ, ਰਾਜਾ ਦੇ ਕੰਮ ਜਨਤਾ ਦੀ ਭਲਾਈ ਕਰਨ ਵਾਲੇ ਹੋਣੇ ਚਾਹੀਦੇ ਹਨ, ਜਾਂ ਰਾਜਾ ਇੱਦਾਂ ਦਾ ਹੋਏ ਜਿਹੜਾ ਸਿਰਫ ਜਿਹਦਾ ਇੱਕ ਇੱਕੋ ਮੇਨ ਫੋਕਸ ਹੋਏ ਕਿ ਉਸਨੇ ਜਨਤਾ ਦੀ ਭਲਾਈ ਕਰਨੀ ਹੈ। ਅੱਗੇ ਦੇਖਦੇ ਹਾਂ ਦੂਸਰਾ, ਏਕਵੀਨਾਸ ਕਿਉਂਕਿ ਰਾਜਤੰਤਰੀ ਪ੍ਰਣਾਲੀ ਦਾ ਸਮਰਥਕ ਸੀ, ਇਸ ਲਈ ਰਾਜਾ ਅਜਿਹਾ ਹੋਣਾ ਚਾਹੀਦਾ ਹੈ ਜੋ ਕੇਵਲ ਵਿਅਕਤੀ ਦਾ ਵਿਕਾਸ ਕਰੇ। ਅੱਗੇ ਦੇਖਦੇ ਹਾਂ ਰਾਜ ਦੇ ਕੰਮ। ਪਹਿਲਾਂ ਸੀ ਰਾਜਾ, ਹੁਣ ਜਿਹੜਾ ਰਾਜ ਹੈ ਉਹਦੇ ਕੰਮ ਦੇਖਦੇ ਹਾਂ ਕਿ ਉਹ ਕਿਹੜੇ-ਕਿਹੜੇ ਕੰਮਾਂ ਦਾ ਵਰਣਨ ਕਰਦੇ ਹਨ। ਨੰਬਰ ਇੱਕ ਦੇਖੋ, ਜਨਤਾ ਦੀ ਰੱਖਿਆ ਕਰਨਾ। ਕਿਹਨਾਂ ਤੋਂ? ਬਾਹਰੀ ਹਮਲਿਆਂ ਤੋਂ। ਜੇਕਰ ਬਾਹਰੀ ਕੋਈ ਹਮਲੀ ਹਮਲਾ ਹੋ ਜਾਂਦਾ, ਵਿਦੇਸ਼ੀ ਕੋਈ ਹਮਲਾ ਹੋ ਜਾਂਦਾ ਹੈ, ਤਾਂ ਰਾਜਾ ਦਾ ਫਰਜ਼ ਹੈ ਕਿ ਉਹ ਜਨਤਾ ਦੀ ਰੱਖਿਆ ਕਰੇ। ਉਚਿਤ ਦੰਡ ਦੇਣਾ, ਜੇਕਰ ਕੋਈ ਗਲਤੀ ਕਰਦਾ ਹੈ ਤਾਂ ਰਾਜਾ ਦਾ ਫਰਜ਼ ਹੈ ਕਿ ਉਹ ਸਜ਼ਾ ਸਜ਼ਾ ਦੇਵੇ ਉਹਨੂੰ। ਨੰਬਰ ਤਿੰਨ ਦੇਖੋ, ਜਨਤਾ ਦੀ ਭਲਾਈ ਕਰਨਾ। ਤਾਂ ਇਹ ਰਾਜਾ ਦੇ ਜਿਹੜੇ ਹਨ ਕੰਮ ਹਨ। ਇਹਦੇ ਵਿੱਚ ਹੀ ਦੂਸਰਾ ਪੁਆਇੰਟ ਦੇਖਦੇ ਹਾਂ, ਮੁਦਰਾ ਅਤੇ ਨਾਪ ਤੋਲ ਦੀ ਵਿਸ਼ੇਸ਼ ਪ੍ਰਣਾਲੀ ਦੀ ਸਥਾਪਨਾ ਕਰਨਾ। ਇਸ ਤੋਂ ਅਗਲਾ ਪੁਆਇੰਟ ਦੇਖਦੇ ਹਾਂ ਤੀਸਰਾ, ਆਉਣ ਜਾਣ ਦੀਆਂ ਸੁਵਿਧਾਵਾਂ ਦੇਣਾ। ਨੰਬਰ ਚਾਰ ਦੇਖੋ, ਗਰੀਬਾਂ ਦੀ ਰੱਖਿਆ ਕਰਨਾ। ਨੰਬਰ ਪੰਜ ਦੇਖੋ, ਵਸੋਂ 'ਤੇ ਕੰਟਰੋਲ ਕਰਨਾ। ਜੇਕਰ ਪਤਾ ਚੱਲਦਾ ਹੈ ਕਿ ਜਨਣ ਜਨਗਣਨਾ ਜਿਹੜੀ ਅੱਜ ਕੱਲ੍ਹ ਹੋ ਰਹੀ ਹੈ, ਉਹ ਪੁਰਾਣੇ ਸਮਿਆਂ ਵਿੱਚ ਵੀ ਜਿਹੜੇ ਹਨ ਉਹ ਪਰਿਵਾਰ ਜ਼ਿਆਦਾ, ਜਿਨ੍ਹਾਂ ਦੀ ਸੰਖਿਆ ਜ਼ਿਆਦਾ ਹੁੰਦੀ ਸੀ। ਤਾਂ ਏਕਵੀਨਾਸ ਕਹਿੰਦੇ ਹਨ ਕਿ ਰਾਜਾ ਦਾ ਜਿਹੜਾ ਫਰਜ਼ ਹੈ, ਕਰਮ ਹੈ, ਉਹ ਇਹ ਹੋਣਾ ਚਾਹੀਦਾ ਹੈ ਕਿ ਉਹ ਵਸੋਂ 'ਤੇ ਵੀ ਕੰਟਰੋਲ ਕਰੇ। ਅਪ ਕਹਿਣ ਦਾ ਭਾਵ ਹੈ ਕਿ ਉਹ ਹਰ ਪਾਸੇ ਜਿਹੜਾ ਹੈ ਉਹ ਧਿਆਨ ਰੱਖੇ।
ਅਗਲਾ ਦੇਖਦੇ ਹਾਂ ਕਾਨੂੰਨਾਂ ਸੰਬੰਧੀ ਜਿਹੜਾ ਹੈ ਵਿਚਾਰ। ਤਾਂ ਦੇਖੋ, ਰਾਜਨੀਤੀ ਏਕਵੀਨਾਸ ਜਿਹੜੇ ਹਨ ਉਹ ਕਾਨੂੰਨਾਂ ਦੀ ਸੁਰੱਖਿਆ ਲਈ ਵਿਵੇਕ ਅਤੇ ਬੁੱਧੀ ਨੂੰ ਜਿਹੜਾ ਹੈ ਜ਼ਰੂਰੀ ਮੰਨਦੇ ਹਨ। ਏਕਵੀਨਾਸ ਯੂਨਾਨੀ ਅਤੇ ਰੋਮਨ ਜਿਹੜੇ ਹਨ ਉਹ ਵਿਧੀਆਂ ਦੇ ਸਮਰਥਕ ਸੀ। ਇਸ ਦੇ ਅਨੁਸਾਰ ਕਾਨੂੰਨਾਂ ਦੀ ਜਿਹੜੀ ਹੈ ਉਹ ਸਾਰਥਕਤਾ ਕੀ ਹੈ ਜੇਕਰ ਕਾਨੂੰਨਾਂ ਦਾ ਆਧਾਰ ਬੁੱਧੀ ਅਤੇ ਵਿਵੇਕ ਹੈ। ਉਹ ਕਹਿੰਦੇ ਹਨ ਕਿ ਕਾਨੂੰਨਾਂ ਦੀ ਸਾਰਥਕਤਾ ਉਸੇ ਸਮੇਂ ਕਹਿੰਦੇ ਹਨ ਮੰਨੀ ਜਾਂਦੀ ਹੈ ਜੇ ਜੇਕਰ ਕਾਨੂੰਨਾਂ ਦਾ ਜਿਹੜਾ ਆਧਾਰ ਹੈ, ਜਿਹੜਾ ਕਾਨੂੰਨਾਂ ਦਾ ਬੇਸ ਹੈ, ਉਹ ਬੁੱਧੀ ਅਤੇ ਵਿਵੇਕ ਹੋਏ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਬੇਸ਼ੱਕ ਧਰਮ ਹੈ, ਦਰਸ਼ਨ ਹੈ, ਰਾਜਨੀਤੀ ਹੈ, ਤਰਕ ਹੈ, ਲੇਕਿਨ ਉਨੀ ਦੇਰ ਤੱਕ ਸਫਲਤਾ ਕਿਸੇ ਚੀਜ਼ ਨੂੰ ਵੀ ਮਿਲ ਨਹੀਂ ਮਿਲ ਸਕਦੀ ਜਿੰਨੀ ਦੇਰ ਤੱਕ ਬੁੱਧੀ ਅਤੇ ਵਿਵੇਕ ਦਾ ਜਿਹੜਾ ਹੈ ਉਹ ਇਸਤੇਮਾਲ ਨਹੀਂ ਕੀਤਾ ਜਾਏ। ਨੈਕਸਟ ਦੇਖੋ, ਕਾਨੂੰਨਾਂ ਦੇ ਸ਼ਾਸਨ ਦਾ ਸਮਰਥਨ। ਏਕਵੀਨਾਸ ਕਿਉਂਕਿ ਰਾਜਤੰਤਰੀ ਸ਼ਾਸਨ ਪ੍ਰਣਾਲੀ ਦੇ ਸਮਰਥਕ ਸਨ, ਉਹਨਾਂ ਦਾ ਮੰਨਣਾ ਸੀ ਕਿ ਜਿਸ ਸ਼ਾਸਨ ਪ੍ਰਣਾਲੀ ਵਿੱਚ ਸਦਗੁਣ ਨਹੀਂ ਹੁੰਦੇ ਉਹ ਨਿਰੰਕੁਸ਼ ਸ਼ਾਸਨ ਪ੍ਰਣਾਲੀ ਵਿੱਚ ਬਦਲ ਜਾਂਦੀ ਹੈ। ਤੇ ਏਕਵੀਨਾਸ ਦੀ ਡੈਫੀਨੇਸ਼ਨ ਦੇਖਦੇ ਹਾਂ। ਸ਼ਕਤੀ ਉਸ ਸਮੇਂ ਤੱਕ ਨਿਰੰਕੁਸ਼ਗਤ ਹੁੰਦੀ ਹੈ ਜਦੋਂ ਤੱਕ ਉਹ ਆਮ ਹਿੱਤਾਂ ਦੀ ਪ੍ਰਤੀਨਿਧਤਾ ਕਰਦੀ ਹੈ, ਇਸ ਲਈ ਉਹ ਲੋੜੀਂਦੇ ਰੂਪ ਤੋਂ ਸੀਮਿਤ ਹੋਣੀ ਚਾਹੀਦੀ ਹੈ। ਤਾਂ ਕਹਿੰਦੇ ਹਨ ਕਿ ਸ਼ਕਤੀ ਜ਼ਰੂਰ ਹੋਣੀ ਚਾਹੀਦੀ ਹੈ, ਪਰੰਤੂ ਸੀਮਿਤ ਹੋਣੀ ਚਾਹੀਦੀ ਹੈ, ਇੰਨੀ ਜ਼ਿਆਦਾ ਵੀ ਉਹਦੀ ਸੀਮਾ ਵੱਧ ਨਾ ਹੋਏ ਕਿ ਉਹ ਨਿਰੰਕੁਸ਼ ਤੰਤਰ ਵਿੱਚ ਜਿਹੜੀ ਹੈ ਉਹ ਬਦਲ ਜਾਏ। ਤਾਂ ਦੇਖੋ, ਏਕਵੀਨਾਸ ਦੀ ਬਹੁਤ ਹੀ ਡੈਫੀਨੇਸ਼ਨ ਇੰਪੋਰਟੈਂਟ ਹੈ, ਆਪਣੇ ਇਨਵਰਟਿਡ ਕੋਮਾਸ ਦੇ ਵਿੱਚ ਦੇ ਦੇਣੀ ਹੈ। ਨੈਕਸਟ ਦੇਖਦੇ ਹਾਂ ਨਿਆਂ ਸੰਬੰਧੀ ਵਿਚਾਰ। ਏਕਵੀਨਾਸ ਦਾ ਮੰਨਣਾ ਹੈ ਕਿ ਪ੍ਰਤੇਕ ਵਿਅਕਤੀ ਨੂੰ ਨਿਆਂ ਮਿਲਣਾ ਚਾਹੀਦਾ ਹੈ ਅਤੇ ਕਿਉਂਕਿ ਏਕਵੀਨਾਸ ਰੋਮਨ ਵਿਚਾਰਧਾਰਾ ਨਾਲ ਸੰਬੰਧਿਤ ਸੀ, ਜਿਸ ਦੇ ਜੋ ਵਿਅਕਤੀ ਸਮਾਜ ਵਿੱਚ ਰਹਿੰਦਾ ਹੈ ਉਹ ਉਸ ਨੂੰ ਉਸ ਦੀ ਇੱਛਾ ਅਨੁਸਾਰ ਨਿਆਂ ਮਿਲਣਾ ਚਾਹੀਦਾ ਹੈ। ਤਾਂ ਦੇਖੋ, ਏਕਵੀਨਾਸ ਬੋਲਦੇ ਹਨ ਕਿ ਨਿਆਂ ਸਮਾਜ ਵਿੱਚ ਜਿਹੜਾ ਵਿਅਕਤੀ ਰਹਿੰਦਾ ਹੈ ਉਸ ਦੀ ਇੱਛਾ ਦੇ ਅਨੁਸਾਰ, ਜੋ ਉਹ ਚਾਹੁੰਦਾ ਹੈ ਉਸ ਦੇ ਅਨੁਸਾਰ ਹੀ ਉਸ ਨੂੰ ਨਿਆਂ ਜਿਹੜਾ ਹੈ ਉਹ ਮਿਲਣਾ ਚਾਹੁੰਦਾ ਹੈ। ਤਾਂ ਇੱਕ ਸਮਰਥਕ ਸੀ ਉਹ ਨਿਆਂ ਦਿਲਾਉਣ ਵਿੱਚ ਵਿਅਕਤੀ ਨੂੰ। ਨੈਕਸਟ ਦੇਖਦੇ ਹਾਂ ਪੁਆਇੰਟ, ਸੰਪਤੀ ਸੰਬੰਧੀ ਵਿਚਾਰ। ਏਕਵੀਨਾਸ ਦਾ ਮੰਨਣਾ ਹੈ ਕਿ ਸੰਪਤੀ ਕੇਵਲ ਵਿਅਕਤੀ ਕੋਲ ਉਨੀ ਹੀ ਹੋਣੀ ਚਾਹੀਦੀ ਹੈ ਜਿਸ ਦੀ ਉਸਨੂੰ ਜਿੰਨੀ ਉਸਨੂੰ ਜ਼ਰੂਰਤ ਹੈ, ਕੇਵਲ ਚਰਚ ਦੇ ਨਿਯਮਾਂ ਦੇ ਅਨੁਸਾਰ ਹੀ ਹੋਣੀ ਚਾਹੀਦੀ ਹੈ। ਕਿਉਂਕਿ ਉਹ ਚਰਚ ਨੂੰ ਮੰਨਦੇ ਸੀਗੇ, ਧਾਰਮਿਕ ਬਿਰਤੀ ਵਾਲੇ ਵੀ ਸਨ, ਇਸ ਕਰਕੇ ਉਹ ਕਹਿੰਦੇ ਹਨ ਕਿ ਸੰਪਤੀ ਉਨੀ ਹੀ ਹੋਣੀ ਚਾਹੀਦੀ ਹੈ ਕਿ ਜਿੰਨੀ ਚਰਚ ਦੇ ਨਿਯਮਾਂ ਦੇ ਅਨੁਸਾਰ ਹੋਏ, ਕਿਉਂਕਿ ਉਹ ਮੰਨਦੇ ਹਨ ਕਿ ਬੇਸ਼ੱਕ ਸੰਪਤੀ ਮਨੁੱਖ ਦਾ ਅਧਿਕਾਰ ਹੈ, ਪਰੰਤੂ ਸੰਪਤੀ ਇੰਨੀ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ ਕਿ ਉਸਦਾ ਉਲਟ ਜਿਹੜਾ ਹੈ ਉਹ ਇਸਤੇਮਾਲ ਕੀਤਾ ਜਾਏ ਕਿਸੇ ਨੂੰ ਨੁਕਸਾਨ ਪਹੁੰਚਾਉਣ ਲਈ। ਤਾਂ ਦੇਖੋ, ਦਾਸਤਾ ਦਾ ਸਮਰਥਨ। ਤਾਂ ਇੱਥੇ ਦੱਸ ਦਈਏ ਕਿ ਅਰਸਤੂ ਦਾ ਦਾਸਤਾ ਦਾ ਜਿਹੜਾ ਪੱਖ ਹੈ ਔਰ ਏਕਵੀਨਾਸ ਦਾ ਥੋੜ੍ਹਾ ਜਿਹਾ ਫਰਕ ਹੈ ਇਹਨਾਂ ਦੋਨਾਂ ਦੇ, ਬੇਸ਼ੱਕ ਵਿਚਾਰਧਾਰਾਵਾਂ ਸੇਮ ਸੇਮ ਹੀ ਹਨ। ਅਰਸਤੂ ਦਾ ਮੰਨਣਾ ਸੀ ਕਿ ਦਾਸਤਾ ਜਿਹੜੀ ਹੈ ਉਹ ਕੁਦਰਤੀ ਹੈ, ਮਤਲਬ ਦਾਸ ਬਣਾਏ ਜਾਣੇ ਚਾਹੀਦੇ ਹਨ। ਉਹ ਕਹਿੰਦੇ ਸਨ ਕਿ ਸਮਾਜ ਵਿੱਚ ਦਾਸਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਦਾਸ ਦੇ ਬਿਨਾਂ ਜਿਹੜਾ ਹੈ ਉਹ ਸਮਾਜ ਦੀ ਜਿਹੜੀ ਹੈ ਉਹ ਨਹੀਂ ਕਿ ਦਾਸ ਹੋਣੇ ਬਹੁਤ ਜ਼ਰੂਰੀ ਹਨ। ਦਾਸਾਂ ਤੋਂ ਬਿਨਾਂ ਜਿਹੜਾ ਹੈ ਉਹ ਜਿਹੜਾ ਉਹ ਵਰਗ ਜਿਹੜਾ ਹੈ ਉਹ ਨਹੀਂ, ਸਮਾਜਿਕ ਵਰਗ ਨਹੀਂ ਚੱਲ ਸਕਦਾ। ਬੇਸ਼ੱਕ ਦਾ ਉਹ ਦਾਸ ਨੂੰ ਬਿਲਕੁਲ ਹੀ ਸਮਾਜ ਤੋਂ ਅਲੱਗ ਕਹਿੰਦੇ ਹਨ, ਪਰੰਤੂ ਸੰਤ ਏਕਵੀਨਾਸ ਦਾ ਮੰਨਣਾ ਹੈ ਕਿ ਦਾਸ ਹੋਣੇ ਚਾਹੀਦੇ ਹਨ, ਪਰੰਤੂ ਉਹ ਦਾ ਉਹਨਾਂ ਦਾਸਾਂ ਨੂੰ ਮਜਬੂਰ ਨਹੀਂ ਕੀਤਾ ਜਾਣਾ ਚਾਹੀਦਾ। ਉਹ ਦਾਸ ਕੇਵਲ ਇੰਨੇ ਹੀ ਹੋਣੇ ਚਾਹੀਦੇ ਹਨ ਜਾਂ ਇਸ ਤਰ੍ਹਾਂ ਦੇ ਬਣਾਏ ਜਾਣੇ ਚਾਹੀਦੇ ਹਨ ਜਿਨ੍ਹਾਂ ਦੀ ਜਿਨ੍ਹਾਂ ਨੂੰ ਕਹਿੰਦੇ ਹਨ ਕਿ ਸੈਨਿਕ ਜਿਹੜੀ ਹੈ ਉਹ ਕਾਰਵਾਈਆਂ ਵਿੱਚ ਜਿਹੜਾ ਹੈ ਉਹ ਬਣਾਇਆ ਜਾ ਸਕੇ ਜਾਂ ਸੈਨਿਕ ਬਣਾਇਆ ਜਾ ਸਕੇ, ਤਾਂ ਕਿ ਮੁਸੀਬਤ ਪੈਣ 'ਤੇ ਉਹ ਜਿਹੜਾ ਦੇਸ਼ ਦੀ ਸੁਰੱਖਿਆ ਕਰ ਸਕਣ। ਦਾਸ ਬਣਾਉਣ ਦੇ ਹੱਕ ਵਿੱਚ ਹਨ ਸੰਤ ਏਕਵੀਨਾਸ, ਲੇਕਿਨ ਉਹਨਾਂ ਨੂੰ ਇੱਕ ਉੱਚ ਪਦਵੀ ਦੇਣ ਦੇ ਰੂਪ ਵਿੱਚ ਵੀ ਹਨ। ਤੇ ਇੱਥੇ ਜਿਹੜੀਆਂ ਦੋਨੋਂ ਵਿਚਾਰਧਾਰਾ ਆਪਸ ਵਿੱਚ ਟਕਰਾਵ ਜਾਂਦੀਆਂ ਹਨ, ਅਰਸਤੂ ਔਰ ਸੰਤ ਥਾਮਸ ਏਕਵੀਨਾਸ ਦੀ। ਅੱਗੇ ਦੇਖਦੇ ਹਾਂ ਚਰਚ ਦੀ ਸ੍ਰੇਸ਼ਟਤਾ। ਦੇਖੋ, ਸੰਤ ਏਕਵੀਨਾਸ ਚਰਚ ਨੂੰ ਜਿਹੜੇ ਹਨ ਉਹ ਸ੍ਰੇਸ਼ਟ ਮੰਨਦੇ ਹਨ। ਇਸ ਕਰਕੇ ਉਹ ਕਹਿੰਦੇ ਹਨ ਕਿ ਚਰਚ ਦੇ ਅਨੁਸਾਰ ਹੀ ਜਿਹੜਾ ਮਨੁੱਖੀ ਦਾ ਜੀਵਨ ਹੋਣਾ ਚਾਹੀਦਾ ਹੈ। ਤਾਂ ਦੇਖੋ, ਦੋ ਟੀਚੇ ਉਹ ਦੱਸਦੇ ਹਨ ਜਿਹੜੇ ਚਰਚ ਦੇ ਅਨੁਸਾਰ ਹਨ, ਜਿਸ 'ਤੇ ਮਨੁੱਖ ਨੂੰ ਜਿਹੜਾ ਚੱਲਣਾ ਚਾਹੀਦਾ ਹੈ, ਇੱਕ ਭੌਤਿਕ ਅਤੇ ਦੂਜਾ ਪਰਲੌਕਿਕ। ਤਾਂ ਦੇਖੋ, ਚਰਚ ਨਾਲ ਸੰਬੰਧਿਤ ਹਨ, ਇਸ ਲਈ ਬਹੁਤ ਇੰਪੋਰਟੈਂਟ ਡੈਫੀਨੇਸ਼ਨ ਉਹਨਾਂ ਦੀ ਇਨਵਰਟਿਡ ਕੋਮਾਸ ਦੇ ਵਿੱਚ ਆਪਨੇ ਦੇਣੀ ਹਨ। ਕਹਿੰਦੇ ਹਨ ਕਿ ਮਨੁੱਖ ਦੇ ਵਿਸ਼ੇ ਵਿੱਚ ਉਸ ਦੇ ਜੀਵਨ ਦੇ ਅੰਤਿਮ ਉਦੇਸ਼ ਦੀ ਪੂਰਤੀ ਦੀ ਜ਼ਿੰਮੇਵਾਰੀ ਦੀ ਪੂਰਨਤਾ ਚਰਚ ਕਰਦਾ ਹੈ। ਇਸ ਲਈ ਰਾਜ ਸੱਤਾ ਦੀ ਸੱਤਾ ਅਤੇ ਚਰਚ ਦੀ ਸੱਤਾ ਦੀ ਉਚਿਤਤਾ ਆਪ ਸਿੱਧ ਹੁੰਦੀ ਹੈ। ਰਾਜ ਚਰਚ ਦੇ ਅਧੀਨ ਹੈ, ਇਸ ਤੋਂ ਸੁਤੰਤਰ ਅਤੇ ਇਸ ਦੇ ਸਮਾਨ ਨਹੀਂ। ਤਾਂ ਦੇਖੋ, ਚਰਚ ਨੂੰ ਉਹ ਬਿਲਕੁਲ ਰਾਜ ਤੋਂ ਅਲੱਗ ਕਰਦੇ ਹਨ। ਉਪਰੋਕਤ ਸਾਰੀ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਏਕਵੀਨਾਸ ਨਾਲ ਸੰਬੰਧਿਤ ਰਾਜ ਦੇ ਵਿਚਾਰ ਬਹੁਤ ਹੀ ਨੇਕ ਅਤੇ ਉਹਨਾਂ ਦੀ ਇਮਾਨਦਾਰੀ ਪ੍ਰਗਟ ਕਰਦੇ ਹਨ। ਬੇਸ਼ੱਕ ਉਹਨਾਂ ਨੇ ਚਰਚ ਦੀ ਪ੍ਰਮੁੱਖਤਾ ਕੀਤੀ ਹੈ ਅਤੇ ਕਾਨੂੰਨਾਂ ਦੇ ਸ਼ਾਸਨ ਦਾ ਜਿਹੜਾ ਸਮਰਥਨ ਕੀਤਾ ਹੈ, ਦਾਸਤਾਂ ਦਾ ਜਿਹੜਾ ਹੈ ਉਹਨਾਂ ਨੇ ਸਮਰਥਨ ਕੀਤਾ ਹੈ, ਪਰੰਤੂ ਫਿਰ ਵੀ ਆਪ ਜੀ ਦਾ ਇਹ ਸਮਰਥਨ ਪ੍ਰਤੇਕ ਵਿਅਕਤੀ ਲਈ ਇੱਕ ਜਿਹੜਾ ਕਹਿੰਦੇ ਹਨ ਉਹ ਇੱਕ ਸਮਾਨ ਹੈ ਜਾਂ ਉਹਨਾਂ ਲਈ ਸੇਧ ਸਿੱਧ ਹੁੰਦਾ। ਕਹਿਣ ਦਾ ਭਾਵ ਹੈ ਕਿ ਬੇਸ਼ੱਕ ਸੰਤ ਥਾਮਸ ਏਕਵੀਨਾਸ ਨੇ ਅਰਸਤੂ ਦੀਆਂ ਰਚਨਾਵਾਂ ਨੂੰ ਪੜ੍ਹਿਆ, ਹੋਰ ਵੀ ਬਹੁਤ ਸਾਰੇ ਉਹ ਤਰਕ ਸ਼ਾਸਤਰੀ ਸਨ ਜਾਂ ਰਾਜਨੀਤੀ ਧਰਮ ਨਾਲ ਸੰਬੰਧਿਤ ਸਨ, ਪਰੰਤੂ ਕਹਿਣ ਦਾ ਭਾਵ ਹੈ ਕਿ ਬੇਸ਼ੱਕ ਜੀਵਨ ਵਿੱਚ ਅਸੀਂ ਕਿੰਨੇ ਵੀ ਅੱਗੇ ਪੁੱਜ ਜਾਈਏ, ਕਿੰਨੀਆਂ ਦੀਆਂ ਵੀ ਰਚਨਾ ਪੜ੍ਹ ਲਈਏ, ਪਰੰਤੂ ਜਿਹੜਾ ਸਾਡਾ ਵਿਅਕਤੀਤਵ ਜਿਹੜਾ ਹੈ ਉਹ ਬਿਲਕੁਲ ਨਿਖਰ ਕੇ ਬਾਹਰ ਆਉਣਾ ਚਾਹੁੰ ਚਾਹੀਦਾ ਹੈ। ਤਾਂ ਉਹਨਾਂ ਨੇ ਬੇਸ਼ੱਕ ਅਰਸਤੂ ਵਰਗੇ ਮਹਾਨ ਦਾਰਸ਼ਨਿਕਾਂ ਦੀ ਰਚਨਾਵਾਂ ਨੂੰ ਪੜ੍ਹਿਆ, ਪਰੰਤੂ ਆਪਣੇ ਵਿਚਾਰਾਂ ਨੂੰ ਅਲੱਗ ਤਰੀਕੇ ਨਾਲ ਜਿਹੜਾ ਉਹ ਪੇਸ਼ ਕੀਤਾ। ਨਿਆਂ ਕਹਿੰਦੇ ਹਨ ਮਿਲਣਾ ਚਾਹੀਦਾ ਹੈ ਪ੍ਰਤੇਕ ਵਿਅਕਤੀ ਨੂੰ ਸਮਾਨ। ਦਾਸਤਾ ਹੋਣੀ ਚਾਹੀਦੀ ਹੈ, ਪਰ ਉਹ ਦਾਸਤਾ ਵਿੱਚ ਕਹਿੰਦੇ ਗੁਲਾਮ ਨਹੀਂ ਬਣਾਏ ਜਾਣੇ ਚਾਹੀਦੇ। ਦਾਸਤਾ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਜਿਸ ਵਿੱਚ ਵਿਅਕਤੀ ਨੂੰ ਸੈਨਿਕ ਬਣਾਇਆ ਜਾਏ। ਕਹਿਣ ਦਾ ਭਾਵ ਹੈ ਕਿ ਉਹਨਾਂ ਨੂੰ ਰੋਜੀ ਰੋਟੀ ਦਾ ਜਿਹੜਾ ਸਾਧਨ ਹੈ ਸੌਂਪਿਆ ਜਾ ਸਕੇ। ਉਹਨਾਂ ਨੂੰ ਅਲੱਗ ਵਰਗ ਜਿਹੜਾ ਵਿੱਚ ਉਹ ਨਹੀਂ ਦਿੱਤਾ ਜਾਣਾ ਚਾਹੀਦਾ, ਸਮਾਨ ਰੂਪ ਵਿੱਚ ਹੀ ਉਹਨਾਂ ਨੂੰ ਨਿਆਂ ਦਿੱਤਾ ਜਾਣਾ ਚਾਹੀਦਾ ਹੈ, ਸਮਾਨ ਰੂਪ ਵਿੱਚ ਦਾਸ ਬਣਾਏ ਜਾਣੇ ਚਾਹੀਦੇ ਹਨ। ਤਾਂ ਸ਼ਾਇਦ ਇਹਨਾਂ ਇਮਾਨਦਾਰੀ ਔਰ ਨੇਕ ਵਿਚਾਰਾਂ ਦੇ ਕਾਰਨ ਹੀ ਅੱਜ ਅਸੀਂ ਉਹਨਾਂ ਨੂੰ ਆਪਣੀਆਂ ਪੁਸਤਕਾਂ ਦੇ ਵਿੱਚ ਵੀ ਪੜ੍ਹ ਰਹੇ ਹਾਂ। ਤਾਂ ਇਹ ਸੀ ਉਹਨਾਂ ਦਾ ਰਾਜਨੀਤਿਕ ਵਿਚਾਰ ਥਨ ਸੰਤ ਥਾਮਸ ਏਕਵੀਨਾਸ ਨਾਲ ਸੰਬੰਧਿਤ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਆਪ ਜੀ ਦੀ ਡਿਮਾਂਡ ਵੀ ਆਈ ਸੀ ਇਸ ਕੁਐਸਚਨ ਦੀ। ਤਾਂ ਦੇਖੋ ਅੱਗੇ ਜੋ ਅਸੀਂ ਕੁਐਸਚਨ ਕਰਾਂਗੇ, ਤਾਂ ਦੇਖੋ ਇੱਕ ਵਿਚਾਰ ਆਪ ਜੀ ਨੇ ਵਿਚਾਰਧਾਰਾ ਆਪ ਜੀ ਦੀ ਜਿਹੜੀ ਹੈ ਇੰਪੋਰਟੈਂਟ ਹੈ, ਏਕਵੀਨਾਸ ਦੇ ਰਾਜਨੀਤਿਕ ਸੱਤਾ ਸੰਬੰਧੀ ਵਿਚਾਰ। ਪਹਿਲੇ ਸਨ ਆਪ ਜੀ ਦੇ ਰਾਜਨੀਤਿਕ ਵਿਚਾਰ, ਜਿਸ ਵਿੱਚ ਆਪ ਜੀ ਦੇ ਨਿਆਂ ਸੰਬੰਧੀ, ਦਾਸਤਾ ਸੰਬੰਧੀ ਸਾਰੇ ਹੀ ਵਿਚਾਰ ਜੋ ਆਪ ਜੀ ਦੇ ਹਨ ਉਹ ਆ ਜਾਣੇ ਹਨ। ਤਾਂ ਇਹ ਜਿਹੜੇ ਅਲੱਗ ਵਿਚਾਰ ਆਪ ਜੀ ਦੀ ਜਿਹੜੇ ਦਿੱਤੇ ਹਨ ਉਹ ਰਾਜਨੀਤਿਕ ਸੱਤਾ ਸੰਬੰਧੀ ਵਿਚਾਰ ਹਨ। ਤਾਂ ਦੇਖਦੇ ਹਾਂ ਉਹ ਕਿਹੋ ਜਿਹੀ ਰਾਜਨੀਤਿਕ ਸੱਤਾ ਸੱਤਾ ਦੇ ਸਮਰਥਕ ਸਨ। ਤਾਂ ਦੇਖਦੇ ਹਾਂ ਪਹਿਲਾ ਪੁਆਇੰਟ, ਸ਼ਕਤੀਸ਼ਾਲੀ ਰਾਜਤੰਤਰ। ਏਕਵੀਨਾਸ ਦਾ ਮੰਨਣਾ ਹੈ ਕਿ ਸੱਤਾ ਤਾਂ ਹੀ ਜਿਹੜੀ ਹੈ ਉਹ ਸ਼ਕਤੀਸ਼ਾਲੀ ਹੋ ਸਕਦੀ ਹੈ ਜੇਕਰ ਸਾਰੀਆਂ ਸ਼ਕਤੀਆਂ ਇੱਕ ਹੀ ਹੱਥ ਵਿੱਚ ਹੋਣ, ਅਰਥਾਤ ਰਾਜਤੰਤਰ ਦੇ ਹੱਥ ਵਿੱਚ ਹੋਣ। ਜੇਕਰ ਰਾਜਤੰਤਰ ਸ਼ਕਤੀਸ਼ਾਲੀ ਹੋਵੇਗਾ ਤਾਂ ਹੀ ਸੱਤਾ ਵੀ ਸ਼ਕਤੀਸ਼ਾਲੀ ਹੋਵੇਗੀ। ਤਾਂ ਦੇਖੋ ਰਾਜਤੰਤਰ ਪ੍ਰਣਾਲੀ ਨੂੰ ਮੰਨਦੇ ਸਨ, ਇਸ ਕਰਕੇ ਕਹਿੰਦੇ ਹਨ ਕਿ ਸ਼ਕ ਜੋ ਵੀ ਸੱਤਾ ਦੀ ਸ਼ਕਤੀ ਆ ਉਹ ਰਾਜਤੰਤਰ ਦੇ ਹੱਥ ਵਿੱਚ ਹੋਣੀ ਚਾਹੀਦੀ ਹੈ। ਦੂਸਰਾ ਦੇਖਦੇ ਹਾਂ ਸ਼ਾਸਕ ਰਾਜਾ ਹੁਣ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਏਕਵੀਨਾਸ ਦੇ ਅਨੁਸਾਰ ਸ਼ਾਸਕ ਰਹਿਮਦਿਲ ਹੋਣਾ ਚਾਹੀਦਾ ਹੈ। ਦੂਸਰਾ ਦੇਖੋ ਲੋਕਪ੍ਰਿਯ ਹੋਣਾ ਚਾਹੀਦਾ ਹੈ। ਤੀਸਰਾ ਜਨਤਾ ਨੂੰ ਪਿਆਰ ਕਰਨ ਵਾਲਾ ਹੋਣਾ ਚਾਹੀਦਾ ਹੈ। ਚੌਥਾ ਦੇਖੋ ਸ਼ਾਸਕ ਜਨਤਕ ਭਲਾਈ ਵਾਲਾ ਹੋਣਾ ਚਾਹੀਦਾ ਹੈ। ਨੰਬਰ ਪੰਜ ਦੇਖੋ ਸ਼ਾਸਕ ਨਿਆਂ ਪ੍ਰਿਯ ਹੋਣਾ ਚਾਹੀਦਾ ਹੈ। ਤਾਂ ਸ਼ਾਸਕ ਜਿਹੜਾ ਉਹਨੂੰ ਬਿਲਕੁਲ ਹੀ ਜਿਹੜਾ ਨਰਮ ਦਿਲ ਦੱਸਦੇ ਹਨ। ਤਾਂ ਅੱਗੇ ਦੇਖਦੇ ਹਾਂ ਸਰਕਾਰ ਦੇ ਕੰਮ। ਤਾਂ ਸੰਤ ਏਕਵੀਨਾਸ ਦਾ ਮੰਨਣਾ ਹੈ, ਨੰਬਰ ਇੱਕ ਦੇਖੋ ਸਰਕਾਰ ਅਜਿਹੀ ਹੋਣੀ ਚਾਹੀਦੀ ਹੈ ਜੋ ਲੋਕਾਂ ਦੀ ਭਲਾਈ ਵਾਲੀ ਹੋਏ ਜਾਂ ਭਲਾਈ ਕਰ ਸਕੇ। ਨੰਬਰ ਦੋ ਦੇਖੋ ਸਰਕਾਰ ਗਰੀਬਾਂ ਦੀ ਮਦਦ ਕਰਨ ਵਾਲੀ ਹੋਣੀ ਚਾਹੀਦੀ ਹੈ। ਨੰਬਰ ਤਿੰਨ ਦੇਖੋ ਸਰਕਾਰ ਸੜਕਾਂ ਦੀ ਸੁਰੱਖਿਆ ਅਤੇ ਨਿਰਮਾਣ ਕਰਨ ਵਾਲੀ ਹੋਣੀ ਚਾਹੀਦੀ ਹੈ। ਨੰਬਰ ਚਾਰ ਦੇਖੋ ਸਰਕਾਰ ਰਾਜਨੀਤਿਕ ਸੱਤਾ ਨੂੰ ਮਜ਼ਬੂਤ ਕਰਨ ਵਾਲੀ ਹੋਣੀ ਚਾਹੀਦੀ ਹੈ। ਨੈਕਸਟ ਪੁਆਇੰਟ ਦੇਖਦੇ ਹਾਂ ਨਿਰੰਕੁਸ਼ਤਾਵਾਦ ਦਾ ਵਿਰੋਧ। ਤਾਂ ਕਿਉਂਕਿ ਰਾਜਤੰਤਰ ਰਾਜਤੰਤਰ ਪ੍ਰਣਾਲੀ ਦਾ ਸਮਰਥਕ ਸੀ, ਇਸ ਕਰਕੇ ਨਿਰੰਕੁਸ਼ਵਾਦ ਦੇ ਜਿਹੜੇ ਹਨ ਉਹ ਵਿਰੋਧ ਕਰਦੇ ਹਨ। ਏਕਵੀਨਾਸ ਨਿਰੰਕੁਸ਼ਵਾਦ ਦਾ ਕੱਟੜ ਵਿਰੋਧੀ ਸੀ। ਏਕਵੀਨਾਸ ਦਾ ਮੰਨਣਾ ਹੈ ਕਿ ਸ਼ਾਸਕ ਅਤੇ ਸੱਤਾ ਦੋਨੋਂ ਹੀ ਰਾਜਤੰਤਰ ਨਾਲ ਸੰਬੰਧਿਤ ਹੋਣੇ ਚਾਹੀਦੇ ਹਨ। ਨੈਕਸਟ ਅਗਲਾ ਦੇਖਦੇ ਹਾਂ ਨਿਆਂਪ੍ਰਿਯ। ਏਕਵੀਨਾਸ ਦੇ ਅਨੁਸਾਰ ਰਾਜਨੀਤਿਕ ਸੱਤਾ ਨਿਆਂਪ੍ਰਿਯ ਹੋਣੀ ਚਾਹੀਦੀ ਹੈ ਅਤੇ ਪ੍ਰਤੇਕ ਵਿਅਕਤੀ ਨੂੰ ਇੱਕ ਸਮਾਨ ਨਿਆਂ ਮਿਲਣਾ ਚਾਹੀਦਾ ਹੈ। ਨੈਕਸਟ ਪੁਆਇੰਟ ਦੇਖਦੇ ਹਾਂ ਅਧਿਆਤਮਿਕ ਸੱਤਾ ਨੂੰ ਪ੍ਰਮੁੱਖਤਾ।
ਸੰਤ ਏਕਵੀਨਾਸ ਕਿਉਂਕਿ ਰਾਜਨੀਤਿਕ ਸੱਤਾ ਨੂੰ ਚੰਗਾ ਸਮਝਦੇ ਹਨ, ਇਸ ਲਈ ਉਹਨਾਂ ਦਾ ਮੰਨਣਾ ਹੈ ਕਿ ਸੱਤਾ ਜਿਹੜੀ ਹੈ ਉਹ ਰਾਜਨੀਤੀ ਦੇ ਨਾਲ ਨਾਲ ਅਧਿਆਤਮਿਕ ਸੱਤਾ ਵੀ ਹੋਣੀ ਚਾਹੀਦੀ ਹੈ। ਇਸ ਲਈ ਉਹ ਕਹਿੰਦੇ ਹਨ ਕਿ ਅਧਿਆਤਮਿਕ ਸੱਤਾ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਏਕਵੀਨਾਸ ਚਰਚ ਵਿੱਚ ਵਿਸ਼ਵਾਸ ਰੱਖਦੇ ਸਨ। ਇਸ ਲਈ ਚਰਚ ਦੀ ਸ੍ਰੇਸ਼ਟਤਾ ਨੂੰ ਦੇਖਦੇ ਹੋਏ ਉਹ ਕਹਿੰਦੇ ਹਨ ਕਿ ਸੱਤਾ ਅਧਿਆਤਮਿਕ ਹੋਣੀ ਚਾਹੀਦੀ ਹੈ ਅਤੇ ਸ਼ਾਸਕ ਵੀ ਜਿਹੜਾ ਉਹ ਅਧਿਆਤਮਿਕ ਹੋਣਾ ਚਾਹੀਦਾ ਹੈ। ਉਹ ਉਹਨਾਂ ਦਾ ਮੰਨਣਾ ਸੀ ਕਿ ਅਗਰ ਧਾਰਮਿਕ ਬਿਰਤੀ ਵਾਲਾ ਇਨਸਾਨ ਹੋਏਗਾ ਤਾਂ ਉਹ ਨਿਆਂ ਵੀ ਕਰ ਸਕੇਗਾ, ਨਿਆਂਪ੍ਰਿਯ ਵੀ ਹੋ ਸਕੇਗਾ ਅਤੇ ਉਸ ਵਿੱਚ ਸਾਰੇ ਗੁਣ ਹੋਣਗੇ ਜਿਹੜੇ ਆਮ ਮਨੁੱਖ ਵਿੱਚ, ਚੰਗੇ ਮਨੁੱਖ ਵਿੱਚ ਜਿਹੜੇ ਹਨ ਉਹ ਪਾਏ ਜਾਂਦੇ ਹਨ। ਤਾਂ ਦੇਖੋ, ਉਪਰੋਕਤ ਸਾਰੀ ਵਿਚਾਰ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਰਾਜਨੀਤਿਕ ਸੱਤਾ ਏਕਵੀਨਾਸ ਜਿਹੜੀ ਹੈ ਏਕਵੀਨਾਸ ਦੇ ਅਨੁਸਾਰ ਉਹ ਸ਼ਕਤੀਸ਼ਾਲੀ ਹੋਣੀ ਚਾਹੀਦੀ ਹੈ, ਨਿਆਂਪ੍ਰਿਯ ਹੋਣੀ ਚਾਹੀਦੀ ਹੈ, ਅਧਿਆਤਮਿਕ ਹੋਣੀ ਚਾਹੀਦੀ ਹੈ ਅਤੇ ਅਧਿਆਤਮਿਕਤਾ ਦੇ ਨਾਲ ਨਾਲ ਸ਼ਕਤੀਸ਼ਾਲੀ ਸਰਕਾਰ ਵੀ ਹੋਣੀ ਚਾਹੀਦੀ ਹੈ। ਸ਼ਾਸਕ ਵੀ ਜਿਹੜੇ ਹਨ ਉਹ ਚਰਚ ਨੂੰ ਮੰਨਣ ਵਾਲੇ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਦੀ ਜੋ ਸੱਤਾ ਹੈ ਉਹ ਕਈ ਢੰਗ ਨਾਲ ਜਿਹੜੀ ਹੈ ਉਹ ਚੰਗੀ ਹੋਏਗੀ ਅਤੇ ਉਹ ਵਧੀਆ ਜਿਹੜਾ ਹੈ ਉਹ ਸ਼ਾਸਨ ਪ੍ਰਬੰਧ ਜੋ ਹੈ ਉਹ ਚਲਾ ਸਕੇਗੀ ਚਲਾ ਸਕੇਗੀ। ਤਾਂ ਦੋਸਤੋ, ਇਹ ਸੀ ਸੰਤ ਥੋਮਸ ਏਕਵੀਨਾਸ ਨਾਲ ਸੰਬੰਧਿਤ ਜਿਹੜਾ ਕੁਐਸਚਨ ਸੀ, ਉਹਨਾਂ ਦੇ ਰਾਜਨੀਤਿਕ ਵਿਚਾਰ ਅਤੇ ਰਾਜਨੀਤਿਕ ਸੱਤਾ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਅੱਜ ਅਗਰ ਆਪ ਜੀ ਨੂੰ ਸੰਤ ਥੋਮਸ ਏਕਵੀਨਾਸ ਨਾਲ ਸੰਬੰਧਿਤ ਰਾਜਨੀਤਿਕ ਸੱਤਾ ਅਤੇ ਉਹਨਾਂ ਦੇ ਜਿਹੜੇ ਹਨ ਰਾਜਨੀਤਿਕ ਵਿਚਾਰਾਂ ਬਾਰੇ ਕੁਐਸਚਨ ਆਉਂਦਾ ਹੈ, ਤਾਂ ਆਪ ਜੀ ਨੇ ਦੋਨਾਂ ਹੀ ਕੁਐਸਚਨ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਕਸ਼ਨ ਦੇਣੀ ਹੀ ਦੇਣੀ ਹੈ। ਉਹਨੇ ਚਾਰ ਵਿਧੀਆਂ ਜਿਹੜੀਆਂ ਉਹਨਾਂ ਨੇ ਅਪਣਾਇਆ ਹੈ, ਜਿਸ ਲਈ ਉਹਨਾਂ ਨੂੰ ਜਿਹੜਾ ਇੱਕ ਵਰਦਾਨ ਮੰਨਿਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਜਨਮ, ਰਚਨਾਵਾਂ ਦੇਣੀਆਂ ਹਨ, ਤਾਂ ਉਸ ਤੋਂ ਬਾਅਦ ਜਿਹੜਾ ਆਪ ਜੀ ਨੂੰ ਜੋ ਕੁਐਸਚਨ ਹੈ ਉਹ ਪੁੱਛਿਆ ਜਾਂਦਾ ਹੈ। ਤਾਂ ਇਹ ਸੀ ਸੰਤ ਥੋਮਸ ਐਕ ਏਕਵੀਨਾਸ ਨਾਲ ਜਿਹੜੀ ਹੈ ਉਹ ਵੀਡੀਓ ਫਸਟ ਪਾਰਟ ਆਪ ਜੀ ਨਾਲ ਸ਼ੇਅਰ ਕੀਤਾ ਹੈ। ਸੈਕਿੰਡ ਪਾਰਟ ਆਪ ਜੀ ਨਾਲ ਫਿਰ ਤੋਂ ਲੈ ਕੇ ਆਵਾਂਗੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਸੀ ਔਰ ਆਪ ਜੀ ਨੂੰ ਵੀ ਸੁਣਨ ਵਿੱਚ ਜਿਹੜੀ ਹੈ ਉਹ ਮੁਸ਼ਕਿਲ ਹੋ ਸਕਦੀ ਹੈ। ਅਤੇ ਦੂਸਰੀ ਵੀਡੀਓ ਜਿਹੜੀ ਉਹਨਾਂ ਨੇ ਕਾਨੂੰਨਾਂ ਦਾ ਵਰਗੀਕਰਨ ਕੀਤਾ ਹੈ ਕਿ ਅਗਰ ਕਾਨੂੰਨ ਹੋਣੇ ਚਾਹੀਦੇ ਹਨ ਤਾਂ ਉਹ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ, ਕਿੰਨੇ ਪ੍ਰਕਾਰ ਦੇ ਹੋਣੇ ਚਾਹੀਦੇ ਹਨ। ਤਾਂ ਇਸ ਤੋਂ ਬਾਅਦ ਜਿਹੜੀ ਉਹਨਾਂ ਚਰਚ ਦੀ ਸਰਵ ਸ੍ਰੇਸ਼ਟਤਾ ਜਿਹੜੀ ਹੈ ਉਹ ਦਿੱਤੀ ਹੈ, ਉਸ ਬਾਰੇ ਵਿਚਾਰ ਚਰਚਾ ਕਰਾਂਗੇ ਅਤੇ ਨਾਲ ਹੀ ਉਹਨਾਂ ਨੂੰ ਜਿਹੜਾ ਹੈ ਉਹ ਮੱਧਕਾਲ ਦਾ ਆਗੂ ਕਿਉਂ ਮੰਨਿਆ ਜਾਂਦਾ ਹੈ, ਇਹ ਵੀ ਕੁਐਸਚਨ ਆਪ ਜੀ ਨਾਲ ਅਸੀਂ ਸੈਕਿੰਡ ਵੀਡੀਓ ਵਿੱਚ, ਸੈਕਿੰਡ ਪਾਰਟ ਵਿੱਚ ਜੋ ਹੈ ਉਹ ਸ਼ੇਅਰ ਕਰਾਂਗੇ। ਤਾਂ ਬਹੁਤ ਹੀ ਇੰਪੋਰਟੈਂਟ ਵੀਡੀਓ ਸੀ, ਇਸ ਕਰਕੇ ਅਸੀਂ ਸਾਨੂੰ ਇਸ ਵੀਡੀਓ ਨੂੰ ਦੋ ਪਾਰਟ ਵਿੱਚ ਦੇਣਾ ਪੈ ਰਿਹਾ ਹੈ। ਪਹਿਲਾ ਪਾਰਟ ਆਪ ਜੀ ਪੜ੍ਹੋ, ਸੈਕਿੰਡ ਵੀ ਆਪ ਜੀ ਨੂੰ ਦੇ ਦਿੱਤਾ ਜਾਏਗਾ ਜਲਦੀ ਹੀ। ਤਾਂ ਠੀਕ ਹੈ ਦੋਸਤੋ, ਇਹ ਇਹ ਸੀ ਸੰਤ ਥੋਮਸ ਏਕਵੀਨਾਸ ਨਾਲ ਸੰਬੰਧਿਤ ਬਹੁਤ ਹੀ ਇੰਪੋਰਟੈਂਟ ਵੀਡੀਓ ਜੋ ਆਪ ਜੀ ਦੀ ਡਿਮਾਂਡ ਆਈ ਸੀ। ਆਪ ਜੀ ਵੀਡੀਓ ਨੂੰ ਵਾਰ-ਵਾਰ ਸੁਣਨਾ ਅਤੇ ਕੁਝ ਨਾ ਸਮਝ ਆਏ ਤਾਂ ਆਪ ਜੀ ਕਮੈਂਟ ਬਾਕਸ ਵਿੱਚ ਜਿਹੜਾ ਉਹ ਲਿਖ ਸਕਦੇ ਹੋ। ਕੁਝ ਸਮਝਣਾ ਹੋਏ ਤਾਂ ਵੀ ਆਪ ਜੀ ਕਾਲ ਕਰ ਸਕਦੇ ਹੋ ਜਾਂ ਕਮੈਂਟ ਬਾਕਸ ਵਿੱਚ ਆਪਣੇ ਟੋਪਿਕ ਇਹਨਾਂ ਨੂੰ ਦੇ ਸਕਦੇ ਹੋ। ਤਾਂ ਵੀਡੀਓ ਵਾਚ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।